ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਵਿਖੇ ਜੋ ਕਾਫੀ ਲੰਮੇ ਸਮੇਂ ਤੋਂ ਉੱਥੇ ਸੇਵਾਵਾਂ ਕਾਰ ਸੇਵਾ ਖਡੂਰ ਸਾਹਿਬ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ, ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਦੀ ਜੋ ਉਹਨਾਂ ਦੀ ਪ੍ਰਵਾਨਗੀ ਨਾਲ ਇਹ ਸੇਵਾ ਸ਼ੁਰੂ ਹੋਈ ਸੀ, ਉਹ ਪੜਾਅ ਦਰ ਪੜਾਅ ਸੋਨੇ ਦੀ ਸੇਵਾ ਚੱਲਦੀ ਗੁੰਬਦ ਤੋਂ। ਗੁੰਬਦ ਬਹੁਤ ਪੁਰਾਤਨ ਸਮੇਂ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਇਹ ਸੇਵਾ ਕਰਵਾਈ ਸੀ ਤੇ ਉਹ ਤੋਂ ਬਾਅਦ ਹੁਣ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਅਹ, ਸੇਵਾ ਹੋ ਰਹੀ ਹੈ। ਅੱਜ ਅਠਤਾਲੀ ਗੁੰਬਦੀਆਂ ਜਿਹੜੀਆਂ ਜਿਹਨੂੰ ਅਹ, ਅਹ, ਪਾਲ ਲੱਗੀ ਸੋਨਾ ਲੱਗ ਕੇ ਤਿਆਰ ਹੋ ਗਿਆ। ਚੌਦਾਂ ਪਹਿਲ ਲੱਗੀਆਂ, ਚੌਂਤੀ ਇਹ ਨੇ ਤੇ ਉਸ ਤੋਂ ਬਾਅਦ ਦੂਜੀਆਂ ਪੱਤਰਾਂ ਨੂੰ ਲੱਗਣਾ। ਤੇ ਸਮੂਹ ਸੰਗਤਾਂ ਦਾ ਸਹਿਯੋਗ ਹੈ, ਵਿਸ਼ੇਸ਼ ਤੌਰ ਤੇ ਭਾਈ ਮਹਿੰਗਾ ਸਿੰਘ ਜੋ ਹੁਸ਼ਿਆਰਪੁਰ ਤੋਂ ਸੰਗ ਲੈ ਕੇ ਆਉਂਦੇ, ਉਹਨਾਂ ਨੇ ਜੋ ਵੀ ਤਿਲ ਫੁੱਲ ਉਹਦੀ ਸੰਗਤ ਦਾ ਸਾਰਾ ਸੋਨੇ ਦੀ ਸੇਵਾ ਜੀ ਲੱਗ ਰਿਹਾ। ਹੋਰ ਸੰਗਤਾਂ ਦੇ ਸਹਿਯੋਗ ਦੇ ਨਾਲ, ਇਲਾਕੇ ਦੀ ਸੰਗਤਾਂ, ਦੇਸ਼ ਵਿਦੇਸ਼ ਦੀ ਸੰਗਤਾਂ ਨਾਲ ਲੱਗ ਰਿਹਾ। ਤੇ ਹੁਣ ਪੜਾਅ ਦਰ ਪੜਾਅ ਜਿਵੇਂ ਜਿਵੇਂ ਸੰਗਤਾਂ ਦਾ ਸਹਿਯੋਗ ਮਿਲੇਗਾ, ਤਿਵੇਂ ਤਿਵੇਂ ਗੁਰੂ ਦੀ ਕਿਰਪਾ ਦੇ ਨਾਲ ਇਹ ਪੜਾਅ ਪੂਰਾ ਹੋਵੇਗਾ ਤੇ ਗੁਰੂ ਦੀ ਮਿਹਰ ਬਖਸ਼ੇ। ਪਰ ਸੰਗਤਾਂ ਤੇ ਬੇਨਤੀ ਵੀ ਸੰਗਤਾਂ ਬੇਨਤ ਅੱਗੇ ਬਹੁਤ ਬੜੇ ਉਤਸ਼ਾਹ ਨਾਲ ਸੇਵਾ ਕਰਦੀਆਂ ਨੇ, ਗਾਂਹ ਵੀ ਸੰਗਤਾਂ ਇਸ ਤਰ੍ਹਾਂ ਸ- ਕਿਉਂਕਿ ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਗੁਰੂ ਦੀ ਕਿਰਪਾ ਨਾਲ ਸੰਗਤਾਂ ਨੂੰ ਭਲੀ ਭਾਂਤ ਜਾਣਦਾ, ਸੰਗਤਾਂ ਬੜੇ ਪਿਆਰ ਦੇ ਨਾਲ, ਸ਼ਰਧਾ ਨਾਲ ਦਸਵੰਧ ਦਿੰਦੀਆਂ ਤੇ ਇਸ ਤਰ੍ਹਾਂ ਗਾਂਹ ਦਿੰਦੀਆਂ ਰਹਿਣਗੀਆਂ ਤੇ ਤਾਂ ਸੇਵਾ ਦਾ ਸਾਰਾ ਪਹਿਰਾ ਚੱਲਦਾ ਰਹੇਗਾ।
ਅੱਜ ਬਹੁਤ ਸੁਭਾਗਾ ਦਿਨ ਹੈ ਕਿ ਬਹੁਤ ਖੁਸ਼ੀ ਵਾਲਾ ਦਿਨ ਹੈ ਕਿ ਬਾਬਾ ਜੀ ਦੀ ਸੇਵਾ ਜਿਹੜੀ ਹੈ ਮਹਾਰਾਜ ਬਾਬਾ ਸੇਵਾ ਸਿੰਘ ਜੀ ਕਰ ਰਹੇ ਨੇ। ਇਹ ਬਹੁਤ ਸੰਗਤ ਲਈ, ਡੇਰਾ ਬਾਬਾ ਨਾਨਕ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਕਿੰਨੇ ਚਿਰ ਬਾਅਦ ਇਹ ਜਿਹੜੀ ਹੈ ਸੇਵਾ ਹੋਈ ਹੈ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਬਾਬਾ ਸੇਵਾ ਸਿੰਘ ਜੀ ਨੇ ਸੇਵਾ ਕਰਾਈ ਹੈ ਤੇ ਸਾਰੀਆਂ ਸੰਗਤਾਂ ਵੱਲੋਂ ਬਾਬਾ ਸੇਵਾ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ।
ਇਹ ਸਾਧ ਸੰਗਤ ਜੀ, ਜੋ ਇਹ ਸੇਵਾ ਸ਼ੁਰੂ ਹੋਈ ਹੈ, ਇਹ ਅਸੀਂ ਆਪਣੇ ਜਦੋਂ ਸੰਗਤ ਤੋਂ ਪਹਿਲੇ ਇੱਕ ਵਾਰ ਇੱਥੇ ਆਈਦਾ ਸੀ ਤੇ ਨਾਲ ਸਾਡੇ ਹੋਰ ਵੀ ਸਿੰਘ ਸੀ, ਤੇ ਉਹ ਜਦੋਂ ਸਵੇਰ ਦੇ ਨਿਤਨਾਮ ਨਿਤਨੇਮ ਅਤੇ ਆਸਾ ਦੀ ਵਾਰ ਦੇ ਭੋਗ ਦੇ ਪਿੱਛੋਂ ਜਗਾਰੇ ਬੋਲੇ ਗਏ ਤੇ ਅਸੀਂ ਕਿਹਾ ਸੇਵਾਦਾਰਾਂ ਨੂੰ, ਸਾਨੂੰ ਮੈਕ ਇੱਕ ਮਿੰਟ ਕੁ ਦੇਵੋ। ਉਹਨੇ ਦੇਤਾ ਮੈਕ। ਅਸੀਂ ਸੂਚਿਤ ਕੀਤਾ ਕਿ ਆਮ ਜਿੱਥੇ ਸਤਿਗੁਰੂ ਨਾਨਕ ਦੇਵ ਜੀ ਦਾ ਇੱਕ ਇੱਕ ਚਰਨ ਪਿਆ ਹੈ, ਉੱਥੇ ਬਹੁਤ ਵੱਡੇ ਰੂਪ ਦੇ ਵਿੱਚ ਉਹ ਸਥਾਨ ਜਿਹੜੇ ਆ, ਗੁਰੂ ਕੇ ਲੰਗਰ ਹਾਲ, ਦੀਵਾਨ ਹਾਲ ਤੇ ਹੋਰ ਸਰਾਵਾਂ ਆਦਿ ਗੁਰਦੁਆਰਾ ਸਾਹਿਬ ਜੀ ਤੇ ਬਹੁਤ ਦਾ ਬਹੁਤ ਵੱਡਾ ਸੁਧਾਰ ਹੈ। ਪਰ ਇੱਥੇ ਸਤਿਗੁਰਾਂ ਨੇ ਸਤਾਰਾਂ ਸਾਲ ਆਪਣਾ ਜੀਵਨ ਗੁਜ਼ਾਰਿਆ ਤੇ ਇਸ ਸਥਾਨ ਤੇ ਜਿਹੜੇ ਰਾਗੀ, ਢਾਡੀ, ਗੁਣੀ, ਗਿਆਨੀ, ਵਿਦਵਾਨ, ਉਹ ਵੀ ਇੱਕ ਬੋਹੜ ਦਾ ਆਸਰਾ ਲੈ ਕੇ ਖੂੰਜੇ ਜਿਹੇ ਤੇ ਉਹਨਾਂ ਨੇ ਆਪਣਾ ਜਿਹੜਾ ਵਿਚਾਰ ਪ੍ਰਗਟ ਕਰਨੇ ਤੇ ਇਹ ਇਹਨਾਂ ਦਾ ਨਾਂ ਲਿਆ ਬਾਬਾ ਜੀ ਦਾ ਤੇ ਖਡੂਰ ਸਾਹਿਬ ਵਾਲੇ ਬਾਬਿਆਂ ਨੂੰ ਸੇਵਾ ਦੇਵੋ ਤੇ ਸਾਰੇ ਲੋੜ ਅਨੁਸਾਰ ਜੋ ਸੰਗਤ ਨੂੰ ਲੋੜ ਹੈ ਉਹਨਾਂ ਨੇ ਕਾਇਮ ਕਰ ਦੇਣਾ ਹੈ। ਇਲਾਕੇ ਦੀਆਂ ਸੰਗਤਾਂ ਜਿਵੇਂ ਬਾਬਾ ਬੂਟਾ ਸਿੰਘ ਜੀ ਕਾਦੀਆਂ ਵਾਲੇ ਤੇ ਹਰੂਏ ਵਾਲੇ ਭਾਈ ਜਗੀਰ ਸਿੰਘ ਜੀ, ਇਲਾਕੇ ਦੀ ਸੰਗਤ ਨੂੰ ਹੋਰ ਜੋੜ ਕੇ, ਉਹਨੇ ਵੀ ਵਿੱਚ ਬੈਠੇ ਸੀ ਸੁਣਿਆ, ਤੇ ਇਲਾਕੇ ਦੀਆਂ ਸੰਗਤਾਂ ਨੂੰ ਹੋਰ ਜੋੜ ਕੇ ਤੇ ਸੰਤ ਮਹਾਰਾਜ ਜੀ ਦੇ ਕੋਲ ਪਹੁੰਚ ਗਏ। ਸੰਤ ਦੇ ਸਰੋਵਰ ਦੁਨੀਆ ਨੂੰ ਤਾਰਨ ਆਉਂਦੇ ਨੇ। ਇੱਕ ਇੱਕ ਮੇਰੇ ਵਰਗੇ ਜਿਹੜੇ ਬਹੁਤ ਪਿਛਾਂ ਖਿੱਚੂ ਵਿਚਾਰਾਂ ਦੇ, ਉਹਨਾਂ ਨੂੰ ਵੀ ਨਾਮ ਜਪਾ ਕੇ ਉਹਨਾਂ ਦਾ ਵੀ ਮਨ ਸੇਵਾ ਤੇ ਸਿਮਰਨ ਨਾਲ ਜੋੜ ਕੇ ਉਹਨਾਂ ਦਾ ਜੀਵਨ ਸਫਲ ਬਣਾ ਦਿੰਦੇ ਨੇ। ਸੋ ਸੰਤ ਬਾਬਾ ਮਹਾਂਪੁਰਖ ਜੀ ਸੇਵਾ ਸਿੰਘ ਜੀ ਇਸ ਸਥਾਨ ਤੇ ਆ ਕੇ ਸੰਗਤ ਦੇ ਕਹਿਣ ਤੇ ਸੇਵਾ ਦੇ ਵਿੱਚ ਰਾਤ ਦਿਨ ਚੱਲ ਕੇ ਤੇ ਇਸ ਵੇਲੇ ਪੂਰਾ ਹੀ ਜਿਹੜੀ ਸੇਵਾ ਸੀ ਗੁਰਦੁਆਰਾ ਸਾਹਿਬ ਜੀ ਦੀ, ਉਹ ਪੂਰੀ ਕਰ ਦਿੱਤੀ ਹੈ ਤੇ ਰਹਿੰਦੀ ਸੰਗਤ ਦੇ ਸਹਿਯੋਗ ਨਾਲ ਹੁੰਦੀ ਰਹੇਗੀ। ਸੋ ਗੁਰਮੁਖ ਪਿਆਰਿਓ, ਅਸੀਂ ਇਹਨਾਂ ਹੀ ਸ਼ਬਦਾਂ ਅੰਦਰ ਖਿਮਾ ਮੰਗਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।